ਦੀ ਭਾਵੇਂ ਕਿਸੇ ਸਿੱਖ ਦੀ ਹੋਵੇ ਭਾਵੇਂ Hindu ਦੀ ਭਾਵੇਂ Musalman ਦੀ ਜੇ ਉਹਦੇ ਨਾਲ ਕੋਈ ਗਲਤ ਹਰਕਤ ਕਰਦਾ ਉਹਦੀ ਕੋਈ ਇੱਜ਼ਤ ਲੁੱਟਦਾ ਤਾਂ ਸਿੰਘ ਜੀ ਉਹਦਾ ਸੋਦਾ ਲਾ ਕੇ ਮੇਰੇ ਕੋਲ ਆਓ ਮੈਂ ਤੁਹਾਨੂੰ ਆਪੇ ਸੰਭਲੂਗਾ ਇਹ ਸ਼ਬਦ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਰਾਲਿਆਂ ਜਿਨ੍ਹਾਂ ਨੂੰ ਅੱਜ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਦੋ ਕੁੜੀ ਦੀ ਐਕਟਰ ਜਿਹਦੀਆਂ ਸਾਰੀਆਂ ਫਿਲਮਾਂ ਫਲॉप ਹੋਈਆਂ ਉਦੇ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖਾਂ ਦੇ ਕਿਰਦਾਰ ਨੂੰ ਨੀਵੇਂ ਪੱਧਰ ਦਾ ਕਿਵੇਂ ਦਿਖਾਇਆ ਜਾਵੇ ਤੇ ਇਸ ਦੇ ਪਿੱਛੇ ਭਾਰਤ ਦੀ ਡੀਪ ਸਟੇਟ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਹੀ ਆ। ਇਦਾਂ ਦੀਆਂ ਫਿਲਮਾਂ ਦੇ ਉੱਤੇ ਬੈਨ ਨਹੀਂ ਲੱਗਦਾ। ਸਿੱਖਾਂ ਦੇ ਕਿਰਦਾਰ ਨੂੰ ਉੱਚਾ ਚੱਕਣ ਵਾਲੀਆਂ ਫਿਲਮਾਂ ਦੇ ਉੱਤੇ ਬੈਨ ਲੱਗ ਜਾਂਦਾ। ਇਹ ਡੀਪ ਸਟੇਟ ਤੈਅ ਕਰਦੀ ਹੈ ਕਿ ਤੁਹਾਨੂੰ ਕੀ ਦਿਖਾਉਣਾ ਹੈ ਕੀ ਨਹੀਂ ਦਿਖਾਉਣਾ। ਵੱਡੇ ਖਿਲਾਫ ਕਿਵੇਂ ਨਾ ਪ੍ਰਚਾਰ ਕਰਨਾ ਕਿਵੇਂ ਦਾ ਨਹੀਂ ਕਰਨਾ ਜਿਵੇਂ ਦਲਜੀਤ ਦੁਸਾਨ ਜੀ ਦੀ ਭਾਈ ਖਾਲੜਾ ਜਿਹਦੇ ਉੱਤੇ ਫਿਲਮ ਬਣੀ ਹੋਈ ਭਾਈ ਜਸਵੰਤ ਸਿੰਘ ਜੀ ਖਾਲੜਾ ਉਹਨਾਂ ਦੇ ਉੱਤੇ ਜਿਹੜੀ ਫਿਲਮ ਬਣੀ ਸੀ ਉਹਦੇ ਉੱਤੇ ਕੱਟ ਲਾ ਲਾ ਕੇ 50 ਤੋਂ 60 ਕੱਟ ਲਾਏ ਗਏ ਜਿਹਦੇ ਵਿੱਚ ਸਰਕਾਰ ਦੀ ناکامی ਪੇਸ਼ ਹੁੰਦੀ ਸੀ ਸਰਕਾਰ ਦੀ ਸਾਜ਼ਿਸ਼ ਸਾਹਮਣੇ ਆਉਂਦੀ ਸੀ ਉਹ ਸੀਨ ਕੱਟ ਦਿੱਤੇ ਗਏ ਤੇ ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਦੂਸਰੇ ਪਾਸੇ ਉਸੇ ਦਲਜੀਤ ਸਿੰਘ ਦੀ ਫਿਲਮ ਚਮਕੀਲਾ ਜਿਹਦੇ ਵਿੱਚ ਇਹ ਦਿਖਾਇਆ ਗਿਆ ਵੀ ਸਿੰਘਾਂ ਨੇ ਚਮਕੀਲੇ ਨੂੰ ਗੱਡੀ ਛਾੜਤਾ ਤੇ ਸਿੱਖਾਂ ਦੇ ਕਿਰਦਾਰ ਨੂੰ ਫਿਰ ਨੀਵੇਂ ਪੱਧਰ ਦਾ ਦਿਖਾਉਣ ਦੇ ਲਈ ਡੀਪ ਸਟੇਟ ਨੇ ਇਹ ਸਾਜ਼ਿਸ਼ ਰਚੀ ਤੇ ਤੁਹਾਡੇ ਅੱਗੇ ਉਹ ਫਿਲਮ ਰੱਖ ਦਿੱਤੀ ਸਿੱਖਾਂ ਦੇ ਕਿਰਦਾਰ ਨੂੰ ਉੱਚਾ ਚੱਕਦੀ ਹੋਈ ਫਿਲਮ ਕਦੇ ਵੀ ਰਲੀਜ਼ ਨਹੀਂ ਹੋਣ ਦੇਣਗੇ ਤੇ ਸਿੱਖਾਂ ਦੇ ਕਿਰਦਾਰ ਨੂੰ ਨੀਵੇਂ ਪੱਧਰ ਤੇ ਲੈ ਕੇ ਜਾਣ ਵਾਲੀ ਫਿਲਮ ਇਹ ਹਮੇਸ਼ਾ ਪਰ ਚਾਰ ਕਰ ਕਰਕੇ ਫੋਡੇਗੀ ਲੈ ਕੇ ਆਉਣਗੇ ਇਹੀ ਹੁੰਦਾ ਆਇਆ ਇਹੀ ਹੁੰਦਾ ਰਹੇਗਾ ਪਰ ਸਾਡੇ ਲੋਕ ਨਹੀਂ ਜਾਗਣਗੇ ਸਾਡੀਆਂ ਸਿੱਖਾਂ ਦੀਆਂ ਸਰਮੋਹਰ ਸੰਸਥਾਵਾਂ ਸਰਮੋਹਰ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਕਾਬਜ਼ ਹੋ ਕੇ ਬੈਠੇ ਆ ਸੁਖਬੀਰ ਸਿੰਘ ਬਾਦਲ ਵਰਗੇ ਸਟੇਜਾਂ ਦੇ ਉੱਤੋਂ ਦੀ ਇਹ ਕੂਕਦੇ ਨੇ ਕਿ ਇੱਕ ਸਾਲ ਅੰਦਰ ਨਹੀਂ ਰਹਿ ਹੋਇਆ ਤੇ ਇਹ ਮੈਨੂੰ ਬਾਹਰ ਕੱਢ ਲਓ ਬਾਹਰ ਕੱਢ ਲਓ ਰੋਲਾ ਪਾਈ ਜਾਂਦੇ ਆ ਲੋਕੀ 30 ਸਾਲ ਤੋਂ ਅੰਦਰ ਆ ਮਤਲਬ ਕਿ ਜੇ ਪਹਿਲੇ 30 ਸਾਲ ਤੋਂ ਅੰਦਰ ਆ ਉਹਨਾਂ ਲਈ ਸਾਰੇ ਆਵਾਜ਼ ਚੁੱਕਦੇ ਪਏ ਆ ਉਹਦੇ ਲਈ ਧਰਨੇ ਲੱਗੇ ਆ ਇਸ ਵਕੀਰਬਾਦਲ ਉੱਥੇ ਗਿਆ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘ ਮੂਰਚਾ ਲੱਗਾ ਹੋਇਆ ਸਾਰੇ ਬੰਦੀ ਸਿੰਘਾਂ ਦੀ ਆਵਾਜ਼ ਉੱਥੇ ਚੱਕੀ ਜਾ ਰਹੀ ਆ ਕਿ ਸਾਰਿਆਂ ਨੂੰ ਰਿਹਾ ਕੀਤਾ ਜਾਵੇ ਕਿਉਂਕਿ ਉਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਸ ਤੋਂ ਵੀ ਉੱਤੇ ਸਮੇਂ ਦੇ ਉੱਤੇ ਅੰਦਰ ਜੇ ਉਹ 30 35 35 ਸਾਲ ਤੋਂ ਸਾਰੇ ਬੰਦੀ ਸਿੰਘ ਰਾਤ ਉਹਨਾਂ ਲਈ ਆਵਾਜ਼ ਚੁੱਕੀ ਜਾ ਰਹੀ ਆ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਹੁਣ ਸਿੰਘ ਫੜੇ ਜਾ ਰਹੇ ਆ ਉਹ ਵੀ 30 35 35 ਸਾਲ ਅੰਦਰ ਰਹਿਣ ਕਿ ਉਹਨਾਂ ਲਈ ਪੰਥ ਅੱਗੇ ਆ ਰਿਹਾ ਉਹਨਾਂ ਦੀ ਆਵਾਜ਼ ਚੁੱਕ ਰਿਹਾ ਜੱਗੀ ਜੋਲ ਲਈ ਕੀ ਆਵਾਜ਼ ਚੁੱਕੀ ਤੁਸੀਂ ਮੈਨੂੰ ਦੱਸੋ ਕੀ ਕਸੂਰ ਆ ਉਹਦਾ ਉਹਦਾ ਇਹ ਕਸੂਰ ਆ ਕਿ ਉਹਨੇ ਸਰਕਾਰ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ ਉਹਨੂੰ ਨੰਗਿਆਂ ਕੀਤਾ 1984 ਦੀਆਂ ਜਿਹੜੀਆਂ ਦਰਿੰਦਗੀ ਭਰੀਆਂ ਤਸਵੀਰਾਂ ਆ ਉਹ ਉਹਨੇ ਲੈਫਟ ਸਾਈਡ ਬਣਾ ਕੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜੇ ਕੋ ਸੁਬਰਾ ਉਹਦਾ ਬਿਨਾਂ ਕਸੂਰ ਸਾਬਤ ਹੋਏ ਬਿਨਾਂ ਦੋਸ਼ ਤੈਅ ਹੋਏ ਉਹਨੂੰ ਅੰਦਰ ਰੱਖਿਆ ਹੋਇਆ ਕੀ ਆਵਾਜ਼ ਚੁੱਕੀ ਤੁਸੀਂ ਸਟੇਜਾਂ ਦੇ ਉੱਤੋਂ ਕੂਕ ਦਿਓ ਇਹ ਪੰਥ ਦੀ ਸਰਮੋਰ ਸੰਸਥਾ ਆ ਪ੍ਰਮੋਤ ਸਿੰਘ ਦੀ ਸਿੱਖ ਪੰਥ ਦੀ ਕਦੇ ਤੁਸੀਂ ਸੋਚਿਆ ਹੈ ਕਿ ਤੁਸੀਂ ਸਿੱਖ ਪੰਥ ਦੀ ਸੰਸਥਾ ਰਹਿ ਚੁੱਕੇ ਹੋ ਬਿਹਾਰੀ ਤੁਸੀਂ ਅੰਦਰ ਵੜ ਲਏ ਸਿੱਖਾਂ ਨੂੰ ਤੁਸੀਂ ਕਿਨਾਰਾ ਕਰੀ ਜਾਂਦੇ ਹੋ ਦੂਸਰੇ ਪਾਸੇ ਇਹਨਾਂ ਦਾ ਬਾਗੀ ਧੜਾ ਜਿਹੜਾ ਨਾਲ ਹੀ ਸਟੇਜਾਂ ਲਾ ਕੇ ਕੂਕਦਾ ਫਿਰਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦੇ ਵਿੱਚ ਸੁਧਾਰ ਲਹਿਰ ਲੈ ਕੇ ਆਏ ਆ ਉਹ ਵੀ ਬਰਾਬਰ ਦੇ ਦੋਸ਼ੀ ਆ ਕੀ ਇਹਨਾਂ ਨੇ ਬਾਤ ਚੁੱਕੀ ਕੱਲ ਆਹ ਲੋਂਗੋਵਾਲ ਦੀ ਵਰਸੀ ਦੇ ਉੱਤੇ ਇਕੱਠੇ ਹੋਏ ਆ ਉਹਦਾ ਸੋਧਾ ਕਿਉਂ ਲੱਗਾ ਗੱਲ ਕੀਤੀ ਇਹਨਾਂ ਨੇ ਤੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਲੀ ਗੱਲ ਕਰਦੇ ਆ ਅੰਦਰੋਂ ਸਾਰੇ ਇਹਸਾਲੇ ਕਿਉਂ ਖਿਛੜੀ ਆ ਸਿੱਖਾਂ ਨੂੰ ਸਿੰਘਾਂ ਨੂੰ ਸਾਰਿਆਂ ਨੂੰ ਬੇਨਤੀ ਆ ਇਕੱਠੇ ਹੋ ਜੋ ਇੱਕ ਨਿਸ਼ਾਨ ਸਾਹਿਬ ਅੱਗੇ ਇਕੱਠੇ ਹੋਵੋ ਰੰਗਾਂ ਦੇ ਲਈ ਲੜੀ ਜਾਂਦੇ ਆ ਅਗਲੇ ਸਾਜਿਸ਼ਾਂ ਤੈਅ ਕਰਦੇ ਆ ਅਗਲੇ ਤਾਂ ਸਾਰਾ ਕੁਝ ਪਲਾਨ ਕਰਕੇ ਕਰਦੇ ਆ ਅਵੇਸਲੇ ਤੋਂ ਤੁਸੀਂ ਹੋਏ ਫਿਰਦੇ ਹੋ ਕਿਸ ਨੂੰ ਅੰਦਰ ਰੱਖਣਾ ਕਿਸ ਨੂੰ ਬਾਹਰ ਲਿਆਉਣਾ ਉਹ ਤਾਂ ਪੂਰਾ ਤੈਅ ਕਰਕੇ ਬੈਠੇ ਆ ਰਵਨੀਤ ਬਿੱਟੂ ਚਵਲ ਵਰਗੇ ਪੂਚੜ ਦੇ ਪੁੱਤੇ ਵਰਗੇ ਹਾਰ ਕੇ ਵੀ ਇਹਨਾਂ ਨੇ ਮੰਤਰੀ ਬਣਾ ਤੇ ਆ ਅੱਜ ਰਾਜ ਸਭਾ ਭੇਜੇ ਜਾ ਰਹੇ ਆ ਇਹ ਤਾਂ ਸੰਵਿਧਾਨ ਹੈ ਇਸ ਦੇਸ਼ ਦਾ ਇੱਥੇ ਕਿਸੇ ਦੀ ਜਵਾਨ ਨਹੀਂ ਖੁੱਲਦੀ ਜਿੱਤੇ ਹੋਏ ਬੰਦੇ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹਾਰੇ ਹੋਏ ਬੰਦੇ ਨੂੰ ਰਾਜ ਸਭਾ ਭੇਜਿਆ ਜਾ ਰਿਹਾ ਉਹਨੂੰ ਮੰਤਰੀ ਬਣਾਇਆ ਜਾ ਰਿਹਾ ਇਥੇ ਤਾਂ ਕਿਸੇ ਦੀ ਜ਼ੁਬਾਨ ਨਹੀਂ ਖੁੱਲਦੀ ਕਿਸੇ ਵੀ ਇੱਕ ਮੰਤਰੀ ਦੀ ਜਾਂ ਇੱਕ ਵੀ ਲੀਡਰ ਦੀ ਇੱਕ ਵੀ ਆ ਜਿਹੜੀਆਂ ਪੰਥਕ ਧਿਰਾਂ ਬੈਠੀਆਂ ਆ ਇਹਨਾਂ ਦੀ ਆਵਾਜ਼ ਨਹੀਂ ਖੁੱਲਦੀ ਸਾਡੇ ਆ 96 ਕਰੋੜੀ ਬਣੇ ਆ ਜੀ ਸਾਡੇ ਆ ਤਰਨਾ ਦਲ ਸਾਡੇ ਬਥੇਰੇ ਦਲ ਬਣਾਲੇ ਕੌਮ ਗੱਠੀ ਨਹੀਂ ਕਰ ਪਾਏ ਇਹ ਕਿੱਥੇ ਬੋਲਣਾ ਕਿੱਥੇ ਨਹੀਂ ਬੋਲਣਾ ਇਹ ਹਜੇ ਤੱਕ ਇਹਨਾਂ ਨੂੰ ਹੀ ਨਹੀਂ ਪਤਾ ਲੱਗਾ ਕਿੱਥੇ ਇਕੱਠੇ ਹੋਣਾ ਕਿੱਥੇ ਨਹੀਂ ਹੋਣਾ ਇਹ ਹੀ ਨਹੀਂ ਪਤਾ ਲੱਗਾ ਵਰਤ ਵਰਤ ਕੇ ਤੁਸੀਂ ਲੋਕ ਛੱਡ ਦਿੱਤੇ ਇਕੱਠੇ ਹੋ ਜੋ ਆਵਾਸ ਲੁਕੋ ਨਹੀਂ ਤਾਂ ਇਹ ਅੱਗ ਤੁਹਾਡੇ ਘਰੇ ਪਹੁੰਚਦੇ ਆ دیر ਨਹੀਂ ਲੱਗਣੀ ਵੀਡੀਓ ਦੇ ਵਿੱਚ ਆਪਣੇ ਕਮੈਂਟ ਜ਼ਰੂਰ ਦਿਓ ਚੰਗੀ ਲੱਗੇ ਸ਼ੇਅਰ ਕਰਿਓ ਨਾ ਚੰਗੀ ਲੱਗੇ 네ਗੇਟਿਵ ਕਮੈਂਟ ਵੀ ਦੇ ਸਕਦੇ ਆ ਦੱਸੋ ਕਿੱਥੇ ਗਲਤੀ ਆ ਜੇ ਕੋਈ ਇਹਦੇ ਤੇ ਡਿਬੇਟ ਵੀ ਕਰਨਾ ਚਾਹੁੰਦਾ ਕਮੈਂਟਾਂ ਦੇ ਵਿੱਚ ਆ ਸਕਦਾ ਧੰਨਵਾਦ